ਵਾਹੇ ਤੁਜੀ ਕਾ ਖਾਲਸਾ ਵਾਹੇ ਤੁਜੀ ਕੀ ਵਧੇ ਬੋਲੇ ਏ ਸੋਨਿਆਲ ਵਾਹੇ ਤੁਜੀ ਕਾ ਖਾਲਸਾ ਵਾਹੇ ਤੁਜੀ ਕੀ ਵਧੇ ਜੋ ਹਰ ਪੀਤ ਲੋਕ ਅਤੇ ਇਸ ਤਰ੍ਹਾਂ ਕਈ ਮਨੁੱਖੀ ਜਾਨਾ ਮਾਲ ਮਨੁੱਖੀ ਜਾਨਾ ਗਈਆਂ ਸਤਿਗੁਰੂ ਦੀਓ ਉਹਨਾਂ ਨੂੰ ਆਪਣੇ ਚੰਨ ਧੰਨ ਮੇਰੀ ਪੀੜੀ ਦੇ ਬਾਲਕ ਸ਼ੈਨਸ਼ਾ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੁੜਿਆ ਗਿਆ ਹੈ ਭੁੱਲੇ ਦਰਸ਼ਨ ਦੀਦਾਰ ਸੇਵਾ ਸੁਭਾਰ ਦਾ ਦਾਨ ਹਰ ਸਾਜੀ ਬੋਲੇ ਸੁਨਿਹਾਰਾ